ਪਿਆਰ ਪਿਆਰ ਨੂੰ ਅੱਜ ਤੱਕ ਕੋਈ ਪ੍ਰਭਾਸ਼ਿਤ ਨਹੀਂ ਕਰ ਸਕਿਆ ਔਰ ਨਾ ਕੋਈ ਕਰ ਸਕੇਗਾ। ਪਿਆਰ ਭਾਵਨਾਵਾਂ ਨੇ, ਪਿਆਰ ਦਾ ਅਹਿਸਾਸ ਹੁੰਦਾ ਹੈ, ਪਿਆਰ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ। ਪਿਆਰ ਨੂੰ ਪ੍ਰਭਾਸ਼ਿਤ ਕਰਨਾ ਬਹੁਤ ਔਖਾ ਹੈ, ਨਾ ਇਹਨੂੰ ਐਕਸਪਲੇਨ ਕੀਤਾ ਜਾ ਸਕਦਾ, ਨਾ ਇਹਨੂੰ ਤੋਲਿਆ ਜਾ ਸਕਦਾ, ਨਾ ਇਹਨੂੰ ਨਾਪਿਆ ਜਾ ਸਕਦਾ, ਨਾ ਇਹਨੂੰ ਮਿਣਿਆ ਜਾ ਸਕਦਾ। ਇਹਦਾ ਅਹਿਸਾਸ ਇਵੇਂ ਹੁੰਦਾ ਜਿਵੇਂ ਤੁਸੀਂ ਇੱਕ ਗੂੰਗੇ ਨੂੰ ਦੇਖਦੇ ਹੋ, ਗੁੜ ਖਾ ਲੈਂਦਾ, ਪਰ ਉਹਦੀ ਮਿਠਾਸ ਜਿਹੜੀ ਹੈ ਉਹ ਕਿਸੇ ਨੂੰ ਵੀ ਦੱਸ ਨਹੀਂ ਸਕਦਾ, ਉਹਨੂੰ ਐਕਸਪਲੇਨ ਨਹੀਂ ਕਰ ਸਕਦਾ। ਇਵੇਂ ਹੀ ਪਿਆਰ ਨੂੰ ਹਰ ਕੋਈ ਮਾਣਦਾ ਵੀ ਹੈ, ਮਹਿਸੂਸ ਵੀ ਕਰਦਾ ਹੈ, ਉਹਦਾ ਅਹਿਸਾਸ ਵੀ ਹੁੰਦਾ ਹੈ, ਪਰ ਜੇ ਕੋਈ ਪੁੱਛੇ ਕਿ ਕਿੰਨਾ ਪਿਆਰ ਕਰਦੇ ਹੋ, ਕੋਈ ਉਹਨੂੰ ਦੱਸ ਨਹੀਂ ਸਕਦਾ। ਇਹ ਸਾਰਿਆਂ ਨੇ ਮਹਿਸੂਸ ਵੀ ਕੀਤਾ ਹੋਏਗਾ। ਪਿਆਰ ਤੁਹਾਡਾ ਆਪਣੇ ਨਾਲ ਹੋ ਸਕਦਾ ਹੈ, ਪਿਆਰ ਮਾਂ-ਬਾਪ ਨਾਲ ਹੋ ਸਕਦਾ ਹੈ, ਪਿਆਰ ਦੋਸਤ ਨਾਲ ਹੋ ਸਕਦਾ ਹੈ, ਪਿਆਰ ਬਾਕੀ ਰਿਸ਼ਤਿਆਂ ਦੇ ਵਿੱਚ ਹੋ ਸਕਦਾ ਹੈ, ਪਿਆਰ ਕੁਦਰਤ ਨਾਲ ਹੋ ਸਕਦਾ ਹੈ, ਪਿਆਰ ਜਾਨਵਰਾਂ ਨਾਲ ਹੋ ਸਕਦਾ ਹੈ, ਪਿਆਰ ਪੰਛੀਆਂ ਨਾਲ ਹੋ ਸਕਦਾ ਹੈ, ਪਿਆਰ ਵਾਤਾਵਰਨ ਦੇ ਨਾਲ ਹੋ ਸਕਦਾ ਹੈ। ਵਾਤਾਵਰਨ ਪ੍ਰੇਮੀ ਵਾਤਾਵਰਨ ਲਈ ਕੰਮ ਕਰਦੇ ਨੇ। ਜਿਹੜਾ ਵੀ ਬੰਦਾ ਜਿੱਥੇ ਇਮਾਨਦਾਰ ਹੁੰਦਾ, ਇਹਦਾ ਮਤਲਬ ਉਹ ਪਿਆਰ ਕਰਦਾ ਹੈ, ਉਸ ਚੀਜ਼ ਨੂੰ ਤੁਸੀਂ ਪਿਆਰ ਕਰਦੇ ਹੋ। ਜਿਹੜੇ ਆਪਣੇ ਕੰਮ ਨੂੰ ਪਿਆਰ ਨਹੀਂ ਕਰਦੇ, ਉਹ ਹੀ ਰਿਸ਼ਵਤ ਵੀ ਲੈਣਗੇ, ਉਹ ਭ੍ਰਿਸ਼ਟਾਚਾਰ ਵੀ ਕਰਨਗੇ, ਉਹ ਉਸ ਚੀਜ਼ ਨੂੰ ਤਹਿਸ ਨਹਿਸ ਵੀ ਕਰਨਗੇ। ਜਿਹਨੂੰ ਤੁਸੀਂ ਪਿਆਰ ਕਰਦੇ, ਉਹਦਾ ਤੁਸੀਂ ਨੁਕਸਾਨ ਨਹੀਂ ਕਰ ਸਕਦੇ। ਇਹ ਇੱਕ ਅਹਿਸਾਸ ਹੈ ਇਹੋ ਜਿਹਾ ਹੈ ਕਿ ਤੁਸੀਂ ਜੇ ਜਿਹੜਾ ਵੀ ਪਿਆਰ ਕਰਦਾ, ਉਹ ਉਸ ਚੀਜ਼ ਦੇ ਲਈ ਆਪਣਾ ਸਾਰਾ ਕੁਛ ਲਗਾ ਦਿੰਦਾ। ਬਹੁਤ ਵਾਰ ਅਸੀਂ ਦੇਖਦੇ ਜਿਹੜੇ ਐਨੀਮਲਸ ਨੂੰ ਪਿਆਰ ਕਰਦੇ ਨੇ, ਉਹ ਕਿੱਦਾਂ ਐਨੀਮਲਸ ਨੂੰ ਚੁੱਕਦੇ ਨੇ, ਕਿੱਦਾਂ ਉਹ ਉਹਨਾਂ ਨੂੰ ਸੰਭਾਲਦੇ ਨੇ। ਬਹੁਤ ਸੰਸਥਾਵਾਂ ਇਹੋ ਜਿਹੀਆਂ ਚੱਲਦੀਆਂ ਨੇ, ਲੋਕ ਆਪਣੇ ਮਾਂ-ਬਾਪ ਨੂੰ ਨਹੀਂ ਸੰਭਾਲਦੇ, ਬੱਚਿਆਂ ਨੂੰ ਨਹੀਂ ਸੰਭਾਲਦੇ, ਬਜ਼ੁਰਗਾਂ ਨੂੰ ਨਹੀਂ ਸੰਭਾਲਦੇ, ਰਿਸ਼ਤੇਦਾਰਾਂ ਨੂੰ ਨਹੀਂ ਸੰਭਾਲਦੇ, ਸਪੈਸ਼ਲ ਬੱਚਿਆਂ ਨੂੰ ਨਹੀਂ ਸੰਭਾਲਦੇ, ਜਾਂ ਬਜ਼ੁਰਗਾਂ ਦੀ ਜਦੋਂ ਮਾਨਸਿਕ ਸਥਿਤੀ ਠੀਕ ਨਹੀਂ ਰਹਿੰਦੀ, ਉਹਨਾਂ ਨੂੰ ਨਹੀਂ ਸੰਭਾਲਦੇ। ਪਰ ਉਹ ਸੰਸਥਾਵਾਂ ਜਿਹੜੀਆਂ ਨੇ, ਉਹ ਉਹਨਾਂ ਨੂੰ ਕਿੱਦਾਂ ਚੁੱਕਦੇ ਨੇ, ਕਿਵੇਂ ਉਹਨਾਂ ਦੀ ਗੰਦਗੀ ਜਿਹੜੀ ਹੈ ਉਹ ਉੱਥੋਂ ਰੈਸਕਿਊ ਉੱਥੋਂ ਲੈ ਕੇ ਜਾਂਦੇ ਨੇ, ਘਰਾਂ ਦੇ ਵਿੱਚੋਂ ਲੈ ਕੇ ਜਾਂਦੇ ਨੇ ਔਰ ਉਹਨਾਂ ਨੂੰ ਸੰਭਾਲਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਉਹ ਉਹਨਾਂ ਦਾ ਮਨੁੱਖਤਾ ਦੇ ਨਾਲ ਪਿਆਰ ਹੈ। ਉਹ ਪਿਆਰ ਦੀ ਇੱਕ ਅਲੱਗ ਸ਼੍ਰੇਣੀ ਹੈ। ਉਹ ਲੋ ਕੋਈ ਵੀ ਪਿਆਰ ਕਰਦਾ, ਕਿਸੇ ਨਾਲ ਵੀ ਕਰਦਾ, ਉਹਦੇ ਲਈ ਆਪਣਾ ਸਭ ਕੁਛ ਲਗਾ ਦਿੰਦਾ, ਉਹ ਦਾਅ 'ਤੇ ਲਗਾ ਦਿੰਦਾ। ਸੋ ਕਦੇ ਵੀ ਪਿਆਰ ਜਿਹੜਾ ਹੈ ਉਹ ਜਦੋਂ ਤੁਸੀਂ ਪੈਸਿਆਂ ਨਾਲ ਤੋਲਦੇ ਹੋ ਜਾਂ ਕਿਸੇ ਚੀਜ਼ ਦੇ ਨਾਲ ਉਹਨੂੰ ਦੇਖ ਕੇ ਪਿਆਰ ਕਰਦੇ ਹੋ, ਉਹ ਪਿਆਰ ਕਦੇ ਨਹੀਂ ਹੋ ਸਕਦਾ। ਪਿਆਰ ਦੇਣ ਦੀ ਇੱਕ ਚੀਜ਼ ਹੈ।
ਜਦੋਂ ਤੁਸੀਂ ਦਿੰਦੇ ਹੋ, ਤੁਹਾਨੂੰ ਕੁਦਰਤ ਉਹਦੇ ਜਿਹੜਾ ਹੈ ਉਸਦਾ ਜਿਹੜਾ ਰਿਜ਼ਲਟ ਹੈ ਉਹ ਕੁਦਰਤ ਕੱਢਦੀ ਹੈ, ਉਹਦਾ ਕੋਈ ਵੀ ਫਲ ਜਿਹੜਾ ਹੈ ਉਹ ਕੁਦਰਤ ਦਿੰਦੀ ਹੈ। ਜ਼ਰੂਰੀ ਨਹੀਂ ਕਿ ਤੁਸੀਂ ਜਿਹਨੂੰ ਪਿਆਰ ਕਰਦੇ ਹੋ, ਪਿਆਰ ਕਰ ਤੁਹਾਨੂੰ ਅੱਗੋਂ ਐਕਸਪਲੇਨ ਕਰੇ। ਤੁਸੀਂ ਪੌਦੇ ਨੇ, ਉਹਨਾਂ ਨੂੰ ਪਿਆਰ ਕਰਦੇ ਹੋ, ਤੁਹਾਨੂੰ ਜਦੋਂ ਪੌਦਾ ਹਰਾ ਭਰਾ ਖੜ੍ਹਾ ਹੋ ਜਾਂਦਾ, ਤੁਸੀਂ ਉਹਨੂੰ ਪਿਆਰ ਕਰਦੇ ਹੋ, ਤੁਹਾਨੂੰ ਇੱਕ ਸੈਟਿਸਫੈਕਸ਼ਨ ਹੁੰਦੀ ਹੈ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਰੱਬ ਜਿਹੜਾ ਹੈ ਜਾਂ ਕੁਦਰਤ ਜਿਹੜੀ ਹੈ ਜਾਂ ਜਿਹਨੂੰ ਅਸੀਂ ਮੰਨਦੇ ਹਾਂ, ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ ਹੈ, ਉਸ ਕੁਦਰਤ ਨੇ, ਉਸ ਵਾਹਿਗੁਰੂ ਨੇ, ਉਸ ਅੱਲਾ ਨੇ, ਉਸ ਪਰਮਾਤਮਾ ਨੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹਰ ਇਨਸਾਨ ਦੇ ਵਿੱਚ ਪਾਈਆਂ ਹੁੰਦੀਆਂ। ਪਰ ਉਹ ਕਿਹਦੇ ਨਾਲ ਪਿਆਰ? ਜਿਹੜਾ ਰਿਸ਼ਵਤ ਲੈਂਦਾ ਉਹ ਪੈਸੇ ਨਾਲ ਪਿਆਰ ਕਰਦਾ। ਜਦੋਂ ਤੁਸੀਂ ਪੈਸੇ ਦੇ ਕਰਕੇ ਰਿਸ਼ਤੇ ਤੋੜਦੇ ਹੋ, ਇਹਦਾ ਮਤਲਬ ਤੁਸੀਂ ਕਿਸੇ ਨੂੰ, ਬੰਦੇ ਨੂੰ ਪਿਆਰ ਨਹੀਂ ਕਰਦੇ, ਤੁਸੀਂ ਪੈਸੇ ਨੂੰ ਪਿਆਰ ਕਰਦੇ ਹੋ। ਜਿਹੜੇ ਮਾਂ-ਬਾਪ ਨੂੰ ਘਰਾਂ ਚੋਂ ਕੱਢਦੇ ਨੇ, ਉਹ ਜਾਇਦਾਦ ਨਾਲ ਪਿਆਰ ਕਰਦੇ ਨੇ, ਉਹ ਮਾਂ-ਬਾਪ ਨਾਲ ਪਿਆਰ ਨਹੀਂ ਕਰਦੇ। ਚੀਜ਼ਾਂ ਜਿਹੜੀਆਂ ਨੇ, ਜਦੋਂ ਤੁਸੀਂ ਕਿਸੇ ਦੀ ਸੇਵਾ ਕਰਦੇ ਹੋ, ਕਿਸੇ ਦੀ ਇੱਜ਼ਤ ਕਰਦੇ ਹੋ, ਕਿਸੇ ਨੂੰ ਸੰਭਾਲਦੇ ਹੋ ਜਾਂ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋ, ਤਾਂ ਉਹ ਪਿਆਰ ਹੁੰਦਾ। Thank you, ਸ਼ੁਕਰੀਆ, ਮਿਹਰਬਾਨੀ।
ਹਾਂਜੀ, ਕੈਸਾ ਰਹਾ?